ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ। ਪ੍ਰਸ਼ਾਦੇ ਦਾ ਟਾਈਮ ਹੋ ਗਿਆ, ਸੇਵਾਦਾਰ ਹੁਣ ਪ੍ਰਸ਼ਾਦਾ ਛਕਣ ਲੱਗਿਆ। ਪਹਿਲਾਂ ਗੰਨਾ ਧੋਂਦੇ ਸੀਗੇ ਤੇ ਆਜੋ ਮੇਰਾ ਵੀਰ, ਜਿਹੜੇ ਰਹਿ ਗਏ ਨਾ ਮੇਰੇ ਵੀਰੇ, ਬਾਈ ਬਣ ਕੇ ਆਜੋ ਦਵਾ ਦਾ ਪੱਠੇ ਪੁੱਠੇ ਪਾ ਕੇ। ਹਾਂ, ਸਾਡੇ ਗੋਗੀ ਵੀਰ ਤੇ ਬਹਾਦਰ ਵੀਰ ਵੀ ਪਹੁੰਚ ਗਏ। ਸਾਡੇ ਸੇਵਾਦਾਰ, ਛੋਟੇ ਸੇਵਾਦਾਰ ਸਾਡੇ ਆ ਕੱਲੂ ਜੀ ਬਾਈ ਜੀ ਬਿਜਲੀ ਵਾਲੇ, ਸਾਰੇ ਆਏ ਹੋਏ ਆ ਸਾਰੇ ਅੱਜ। ਰੌਣਕ ਮੇਲਾ ਪੂਰਾ। ਆ ਲਓ ਜੀ, ਕਰੋ ਇੰਜੋਏ। ਜਿਹੜੇ ਬਾਹਰ ਬੈਠੇ ਆ ਮੇਰੇ ਵੀਰੇ, ਉਹ ਵੀ ਯਾਰ ਸੁਨੇਹਾ ਦੇ ਦਿਆ ਕਰੋ, ਜਿਨ੍ਹਾਂ ਨਾਲ ਕੋਈ ਜ਼ਿਆਦਾ ਨੇੜਤਾ ਹੁੰਦੀ ਹੈ ਨਾ, ਜਿਨ੍ਹਾਂ ਨਾਲ ਜ਼ਿਆਦਾ ਤਾਲਮੇਲ ਆ ਬਾਹਰਲੇ ਮੇਰੇ ਵੀਰ, ਕਿਉਂਕਿ ਥੋੜਾ ਉਹਨਾਂ ਦਾ ਪ੍ਰਭਾਵ ਜ਼ਿਆਦਾ ਪੈ ਜਾਂਦਾ, ਤਾਂ ਕਰਕੇ ਜ਼ਰੂਰ ਭੇਜਿਆ ਕਰੋ।
ਪਾਣੀ ਲਈ ਓਏ।
ਆ ਲਓ, ਇੱਕ ਟੋਲੀ ਆ ਵਾ, ਇੱਕ ਟੋਲੀ ਆ ਵਾ। ਸਾਰੇ ਮੁੰਡੇ ਸੇਵਾ ਬਹੁਤ ਵਧੀਆ ਢੰਗ ਨਾਲ ਕਰਦੇ ਆ। ਲਓ ਦੇਖੋ, ਸਾਰੇ ਐਨ ਆਰ ਆਈ ਵੀਰਾਂ ਨੂੰ ਵੀ ਇਹੀ ਕਹਿੰਦੇ ਆ ਵੀ ਜਿਹੜੇ ਨਾਲ ਦੇ ਤੁਹਾਡੇ ਨਾ, ਜਿਹਨੇ ਇੱਕ ਦੋ ਨਾਲ ਸਹਿਚਾਰਕ ਵੱਧ ਹੁੰਦਾ ਵਾ, ਉਹਨੂੰ ਮਾੜਾ ਜਿਹਾ ਸੁਨੇਹਾ ਜਿਹਾ ਦੇ ਦਿਆ ਕਰ ਵੀ ਜਾਇਆ ਦਸ ਮਿੰਟ। ਆ ਲਓ, ਖੀਰ ਨਾਲ ਰੱਜ ਲਏ ਸੇਵਾਦਾਰ ਸਾਡੇ, ਹੁਣ ਚਾਹ ਦੀ ਉਡੀਕ 'ਚ ਬੈਠੇ ਆ। ਆ ਲਓ।